ਅੱਜ ਅ, ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦਾ ਫਲੱਡ ਰਿਲੀਫ ਫੰਡ ਸੋਲਾਂ ਸੌ ਕਰੋੜ ਰੁਪਈਆ ਅੱਜ ਰਿਲੀਜ਼ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਇੱਕ ਮੈਂ ਦੱਸਣਾ ਚਾਹਨਾ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਸੈਂਟਰਲ ਅਸਿਸਟੈਂਸ ਫੰਡ ਪਿਆ ਹੈ ਪੰਜਾਬ ਸਰਕਾਰ ਕੋਲ, ਤੇ ਸੋਲਾਂ ਸੌ ਕਰੋੜ ਰੁਪਈਆ ਇਹਦਾ ਪਾ ਕੇ ਤੇਰਾਂ ਹਜ਼ਾਰ ਛੇ ਸੌ ਕਰੋੜ ਬਣਦਾ ਹੈ। ਵੀਹ ਹਜ਼ਾਰ ਰੁਪਈਆ ਇਹਨਾਂ ਨੇ ਪ੍ਰਤੀ ਏਕੜ ਦਾ ਮੁੱਖ ਮੰਤਰੀ ਪੰਜਾਬ ਨੇ ਕਿਹਾ ਵੀ ਅਸੀਂ ਦਵਾਂਗੇ। ਇਹਦਾ ਮਤਲਬ ਇਹ ਆ ਵੀ ਚਾਰ ਲੱਖ ਕਿੱਲਾ ਜੇਕਰ ਖਰਾਬ ਹੋਇਆ ਤੇ ਵੀਹ ਹਜ਼ਾਰ ਨਾਲ ਹੋਇਆ ਅੱਸੀ ਅੱਠ ਸੌ ਕਰੋੜ, ਤੇ ਅੱਠ ਸੌ ਕਰੋੜ ਆਪਣੇ ਕੋ ਉਸ ਦੇ ਇਲਾਵਾ ਪਿਆ ਹੈ। ਹੁਣ ਤੁਸੀਂ ਇੱਕ ਗੱਲ ਨੂੰ ਸਮਝ ਲਓ, ਜਿਹੜਾ ਦੋ ਲੱਖ ਰੁਪਈਆ ਪ੍ਰਤੀ ਬੰਦਾ ਜਿਹੜਾ ਜਿਹਦੀ ਡੈਥ ਹੋਈ ਹੈ, ਉਹ ਦੋ ਲੱਖ ਸੈਂਟਰ ਸਰਕਾਰ ਦਊ। ਪੰਜਾਹ ਹਜ਼ਾਰ ਜਿਹੜਾ ਇੰਜਰਡ ਹੈ ਜਿਹੜਾ, ਉਹਨਾਂ ਨੂੰ ਸੈਂਟਰ ਸਰਕਾਰ ਦਊ। ਜਿਹੜੇ ਟਿਊਬਵੈਲ ਦੇ ਵਿੱਚ ਸਿਲਟ ਬਾਕੀ ਰੇਤਾ ਫਸ ਗਿਆ ਜਾਂ ਟਿਊਬਵੈਲ ਖਰਾਬ ਹੋ ਗਿਆ, ਉਹ ਵੀ ਸੈਂਟਰ ਦੀ ਸਰਕਾਰ ਠੀਕ ਕਰਕੇ ਦਊ। ਜਿੰਨੀਆਂ ਨੈਸ਼ਨਲ ਹਾਈਵੇਜ਼ ਨੇ, ਜਿੰਨੀਆਂ ਸੜਕਾਂ ਨੇ, ਉਹ ਸੈਂਟਰ ਦੀ ਸਰਕਾਰ ਬਣਾ ਕੇ ਦਊ। ਜਿੰਨੇ ਪੁਲ ਟੁੱਟੇ ਨੇ, ਉਹ ਸੈਂਟਰ ਦੀ ਸਰਕਾਰ ਰਿਪੇਅਰ ਕਰਕੇ ਦਊ। ਜਿੰਨੇ ਘਰ ਨੇ ਗਰੀਬਾਂ ਦੇ, ਉਹਨਾਂ ਘਰਾਂ ਨੂੰ ਪੀਐਮ ਆਵਾਸ ਯੋਜਨਾ ਵਿੱਚ ਨਵੇਂ ਸਿਰੋਂ ਬਣਾ ਕੇ ਦਿੱਤਾ ਜਾਊ, ਉਹ ਵੀ ਸੈਂਟਰ ਗਵਰਨਮੈਂਟ ਦਊ। ਜਿਹੜੇ ਸਕੂਲ ਨੇ, ਉਹ ਸਕੂਲ ਵੀ ਪ੍ਰਾਈਮ ਮਿਨਿਸਟਰ ਸਿੱਖਿਆ ਅਭਿਆਨ ਦੇ ਥੱਲੇ ਉਹ ਸਕੂਲਾਂ ਦੀ ਰਿਪੇਅਰ ਵੀ ਸਾਰੀ ਸੈਂਟਰ ਗਵਰਨਮੈਂਟ ਕਰਕੇ ਦਊ। ਮੇਰਾ ਮਤਲਬ ਵੀ ਹਰ ਚੀਜ਼ ਸੈਂਟਰ ਗਵਰਨਮੈਂਟ ਕਰਕੇ ਦੇ ਰਹੀ ਹੈ, ਤੇ ਸੋਲਾਂ ਸੌ ਚੋਂ ਅੱਠ ਸੌ ਕਰੋੜ ਇਹਨਾਂ ਕੋਲ ਬਚਿਆ ਪਿਆ। ਪਰ ਫਿਰ ਵੀ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਇਹਦੇ ਨਾਲ ਤੁਸੀਂ ਸ਼ੁਰੂਆਤ ਕਰੋ, ਹੋਰ ਪੈਸਿਆਂ ਦੀ ਲੋੜ ਹੋਏਗੀ ਤੇ ਪੰਜਾਬ ਲਈ ਭਾਰਤੀ ਜਨਤਾ ਪਾਰਟੀ ਤੇ ਸੈਂਟਰ ਦੀ ਸਰਕਾਰ ਖੜੀ ਹੈ।